ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਂ ਇਹ ਪੁੱਛਿਆ ਸੀ ਕਿ 3 ਲੀਡਰ ਕਾਂਗਰਸ ਦੇ, 2 ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਇਹ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਕਿਉਂ? ਕੀ ਜਵਾਬ ਹੀ ਹੈ ਨਹੀਂ ਨਾ। ਰਲੇ ਹੋਏ ਨੇ, ਆਪਸ 'ਚ ਰਲੇ ਹੋਏ। ਉਹ ਯਾਰ, ਕਿਸੇ ਹੋਰ ਕੰਮ ਵਾਸਤੇ ਰਲ ਲੋ ਯਾਰ। ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ ਯਾਰ। ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਰਲੇ ਹੋਏ ਹੋ ਯਾਰ। ਨਸਲ ਕੁਸ਼ੀ ਵਾਸਤੇ ਇਕੱਠੇ ਹੋ ਗਏ ਤੁਸੀਂ। ਉਹ ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੌਣ ਪਾਊ ਤੁਹਾਨੂੰ? ਲੋਕਾਂ ਨੂੰ ਵੋਟਾਂ ਪਾਉਣ ਜੋਗੇ ਹੋਸ਼ੋ ਹਵਾਸ ਤਾਂ ਛੱਡ ਦੋ। ਨਾ, ਕੋਈ ਪਰਵਾਹ ਨਹੀਂ ਲੋਕਾਂ ਨੂੰ। ਪੈਸੇ ਇਕੱਠੇ ਕਰੋ, ਦੁਬਈ ਭੇਜੋ, ਇੱਧਰ ਭੇਜੋ, ਉੱਧਰ ਭੇਜੋ, ਪਤਾ ਨਹੀਂ ਨਾਲ ਲੈ ਕੇ ਜਾਣੇ ਨੇ।